ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਆਪਾਂ ਹੋ ਕੇ ਰੈਡੀ, ਸੋ ਅੱਜ ਫਿਰ ਚੱਲੇ ਆ ਕੰਮ ਤੇ। ਅੱਜ ਆ ਆਪਣੀ ਜੌਬ ਡੇ ਚੈਲੰਜ ਦਾ ਸੱਤਵਾਂ ਦਿਨ। ਸੋ ਅੱਜ ਆਪਾਂ ਜਾਣਾ ਕੰਮ ਤੇ ਥੋੜੀ ਦੂਰ, ਐਂਡ ਆਪਣਾ ਹੈਗਾ ਘੰਟੇ ਕੁ ਦਾ ਚਿੱਲੀਵੈਕ। ਸੋ ਆਜੋ, ਉੱਥੇ ਦਾ ਮਾਹੌਲ ਦਿਖਾਵਾਂਗੇ ਤੁਹਾਨੂੰ, ਕੰਮ ਦਿਖਾਵਾਂਗੇ। ਨਾਲੇ ਅੱਜ ਕੰਮ ਕੀ ਆ ਪਤਾ ਨਹੀਂ ਉੱਥੇ ਅੱਜ ਕੀ ਕੰਮ ਆ ਕੀ ਨਹੀਂ, ਸੋ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਬਣੇ ਰਹੋ ਵੀਡੀਓ ਦੇ ਵਿੱਚ, ਅੱਗੇ ਅੱਗੇ ਦੇਖੀ ਚੱਲੋ, ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ।
ਬਾਈ ਵਰਗੇ ਆ ਗਏ ਸੀਗੇ ਤੇ ਸੋ ਆਪਾਂ ਬੈਠ ਗਏ ਜੀ ਗੱਡੀ ਦੇ ਵਿੱਚ। ਅੱਗੇ ਇੱਕ ਮੁੰਡੇ ਨੂੰ ਆਪਾਂ ਹੋਰ ਪਿਕ ਕਰਨਾ ਸੀਗਾ, ਉਹ ਆਪਣੇ ਘਰ ਤੋਂ ਰਹਿੰਦਾ ਆ ਦੋ ਕੁ ਕਿਲੋਮੀਟਰ ਦੂਰ। ਸੋ ਕਿਉਂਕਿ ਅੱਜ ਆਕਾਸ਼ ਛੁੱਟੀ ਤੇ ਸੀ ਤੇ ਉਹ ਮੁੰਡੇ ਨੂੰ ਵੀ ਆਪਾਂ ਕਰ ਲਿਆ ਪਿਕ। ਤੇ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚੋਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚੋਂ ਲੰਘਦੇ ਹੋਏ ਪਹੁੰਚ ਗਏ ਆਪਾਂ ਹਾਈਵੇ ਦੇ ਉੱਤੇ। ਦੇਖੋ ਕਿੰਨਾ ਸੋਹਣਾ ਨਜ਼ਾਰਾ ਸੀ ਹਾਈਵੇ ਤੋਂ, ਮਤਲਬ ਆਪਾਂ ਲੋਕੇਸ਼ਨ ਦੇ ਨੇੜੇ ਪਹੁੰਚ ਚੁੱਕੇ ਸੀਗੇ ਜਿੱਥੇ ਆਪਣੀ ਅੱਜ ਦੀ ਜੌਬ ਸੀ। ਇਹ ਲੋਕੇਸ਼ਨ ਆ ਜੀ ਚਿੱਲਾਵੈਕ, ਮਤਲਬ ਚਿੱਲੀ ਵੈਕ ਵੀ ਕਹਿੰਦੇ ਨੇ ਇਹਨੂੰ। ਸੋ ਇੱਥੇ ਵੀ ਬਹੁਤ ਸੋਹਣੀ ਹੁੰਦੀ ਆ ਆਪਣੇ ਵੈਦਰ। ਐਂਡ ਦੇਖੋ ਕਿਆ ਨਜ਼ਾਰਾ ਆ, ਬੱਦਲ ਵੀ ਨੀਵੇਂ ਨੇ ਪਹਾੜਾਂ ਤੋਂ, ਮਤਲਬ ਪਹਾੜ ਉੱਚੇ ਨੇ ਬੱਦਲਾਂ ਤੋਂ। ਬੜਾ ਸੋਹਣਾ ਮੌਸਮ ਸੀ ਇੱਥੇ। ਸੋ ਅੱਜ ਆਪਣੀ ਇੱਥੇ ਅੱਠ ਤੋਂ ਦਸ ਕੁ ਘੰਟੇ ਦੀ ਜੌਬ ਆ ਤੇ ਆਪਾਂ ਕੰਮ ਫਿਨਿਸ਼ ਕਰਕੇ ਜਾਵਾਂਗੇ ਘਰ ਨੂੰ। ਅਗਰ ਅੱਜ ਫਿਨਿਸ਼ ਹੋ ਗਿਆ, ਅਗਰ ਕੱਲ੍ਹ ਹੋਇਆ ਤਾਂ ਕੱਲ੍ਹ, ਫਿਰ ਇੱਕ ਦਿਨ ਮੰਡੇ ਇੱਥੇ ਫਿਰ ਆਉਣਾ ਪੈਣਾ ਆ। ਸੋ ਅੱਜ ਆਪਾਂ ਕੰਮ ਕੀਤਾ ਜੀ ਲਿਫਟ ਦੇ ਉੱਤੇ ਤੇ ਜ਼ਿਆਦਾ ਵੀਡੀਓ ਤਾਂ ਨਹੀਂ ਮੈਂ ਬਣਾ ਸਕਿਆ ਹੈਗੀ। ਫਾਈਨਲੀ ਆਪਾਂ ਪੰਜ ਛੇ ਕੁ ਵਜੇ ਜੌਬ ਆਪਣੀ ਫਿਨਿਸ਼ ਕਰਕੇ, ਕੰਮ ਸਾਡਾ ਥੋੜ੍ਹਾ ਜਿਹਾ ਰਹਿ ਗਿਆ ਸੀ, ਸਮਾਨ ਰੱਖਿਆ ਸੀ ਗੱਡੀ ਦੇ ਵਿੱਚ। ਮੰਡੇ ਫਿਰ ਆਵਾਂਗੇ ਇੱਥੇ, ਸੈਟਰਡੇ ਸੰਡੇ ਹੁਣ ਵੀਕਐਂਡ ਹੈ, ਸੋ ਵੀਕਐਂਡ ਕਰਾਂਗੇ ਆਪਾਂ ਘਰੇ ਇੰਜੋਏ। ਐਂਡ ਬਾਕੀ ਫਿਰ ਆਪਾਂ ਸਾਰਾ ਸਮਾਨ ਰੱਖ ਕੇ ਹੁਣ ਚੱਲੇ ਹਾਂ ਘਰ ਨੂੰ। ਦੇਖੋ ਤੁਹਾਨੂੰ ਫਿਰ ਦਿਖਾ ਰਿਹਾ ਇੱਕ ਵਾਰ ਕਿੰਨਾ ਸੋਹਣਾ ਇੱਥੇ ਵੈਦਰ ਸੀ, ਕਿੰਨਾ ਸੋਹਣਾ ਮੌਸਮ ਸੀ। ਸਰੀ ਤੇ ਵੈਨਕੂਵਰ ਦੇ ਏਰੀਏ ਨਾਲੋਂ ਥੋੜ੍ਹਾ ਠੰਡਾ ਹੈ ਇੱਧਰ, ਕਿਉਂਕਿ ਪਹਾੜ ਨੇੜੇ ਪੈ ਜਾਂਦੇ ਨੇ, ਸੋ ਇੱਧਰ ਮੌਸਮ ਥੋੜ੍ਹਾ ਠੰਡਾ ਸੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ। ਐਂਡ ਲੋਕੇਸ਼ਨ ਕਿੰਨੀ ਸੋਹਣੀ ਸੀ, ਤੁਸੀਂ ਸਾਰਿਆਂ ਨੇ ਦੇਖਿਆ। ਇੱਥੇ ਸੀ ਆਪਣਾ ਅੱਜ ਕੰਮ ਤੇ ਆਪਾਂ ਹੁਣ ਦੋ ਦਿਨ ਫ੍ਰੀ ਆ ਘਰੇ, ਸੈਟਰਡੇ ਸੰਡੇ ਆ, ਵੀਕਐਂਡ ਆ। ਐਂਡ ਫਿਰ ਆਪਾਂ ਉਸ ਤੋਂ ਬਾਅਦ ਮੰਡੇ ਜਾਣਾ ਆ ਦੁਬਾਰਾ ਜੌਬ ਤੇ। ਸੋ ਹੁਣ ਇੱਕ ਦੋ ਬਲੌਗ ਆਪਾਂ ਪਾਵਾਂਗੇ ਘਰ ਦੇ ਕਿ ਆਪਾਂ ਘਰੇ ਕੀ ਕਰਦੇ ਆ। ਐਂਡ ਮੰਡੇ ਫਿਰ ਚੱਲਾਂਗੇ ਪਹਾੜਾਂ ਦੇ ਵਿੱਚ ਕੰਮ ਕਰਨ। ਫਿਰ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।